ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਜਣੇ ਵਧੀਆ ਹੋਵੋਗੇ। ਉਹ ਦੇਖੋ ਜੀ, ਹਰਗੁਣ ਹੁਣੇ ਹੁਣੇ ਆਈ ਹੈ ਸਕੂਲ ਤੋਂ, ਆਪਣੇ ਦਾਦਾ ਜੀ ਨਾਲ ਬੈਠੀ ਡਰਾਇੰਗ ਕਰ ਰਹੀ ਹੈ। ਕਹਿੰਦੀ ਮੰਮਾ ਮੈਨੂੰ ਆਉਣ ਸਾਰ ਕਹਿੰਦੀ ਮੈਨੂੰ ਕਲਰ ਪੈਨਸਲ ਦੇ ਦਿਓ, ਮੈਂ ਡਰਾਇੰਗ ਕਰਨੀ ਆ। ਅੱਜ ਇਹਨੂੰ ਕੁਝ ਮਿਲਿਆ ਹੋਣਾ ਉੱਥੇ ਸਕੂਲ ਚੋਂ ਡਰਾਇੰਗ ਵਾਲਾ, ਕਲਰ ਵਾਲਾ, ਇਸ ਲਈ ਬਸ ਇਹਨੂੰ ਯਾਦ ਆ ਗਿਆ। ਆਉਣ ਸਾਰ ਕਹਿੰਦੀ ਮੈਂ ਡਰਾਇੰਗ ਕਰਨੀ ਆ। ਇੱਕ ਵਾਰ ਮੈਂ ਰਫ ਜੀ ਨੋਟਬੁੱਕ ਦੇਤੀ, ਮੈਂ ਕਿਹਾ ਚੱਲ ਪੁੱਤ ਇਹ ਤੇ ਕਰ ਲੈ। ਫਿਰ ਇਹ ਨਾ ਜਿਹੜੀ ਦੂਜੀਆਂ ਬੁੱਕਸ ਹੁੰਦੀਆਂ ਨੇ ਉਹ ਸਾਰੀਆਂ ਖਰਾਬ ਕਰ ਦਿੰਦੀ ਹੈ, ਇਸ ਲਈ ਇਹਨੂੰ ਰਫ ਜੀ ਨੋਟਬੁੱਕ ਜਿਹੜੀ ਆ ਉਹ ਦੇ ਦਿੰਦੇ ਹੁੰਦੇ ਆ। ਤੇ ਕੀਤੂ ਹੈਲੋ ਕਰ ਪੁੱਤ ਸਾਰਿਆਂ ਨੂੰ। ਹਰਗੁਣ ਸਤਿ ਸ਼੍ਰੀ ਅਕਾਲ।
ਹੈਲੋ, ਸਤਿ ਸ਼੍ਰੀ ਅਕਾਲ।
ਅੱਜ ਇਹਦੇ ਪਾਪਾ ਆ ਗਏ ਹੋਏ ਸੀ ਜੀ ਬਾਹਰ, ਤਾਂ ਕਰਕੇ ਇਹਨੂੰ ਛੱਡ ਕੇ ਵੀ ਦਾਦੂ ਆਏ ਨੇ ਇਹਦੇ ਤੇ ਲੈ ਕੇ ਵੀ ਉਹੀ ਆਏ ਨੇ ਜੀ। ਨਾਲ ਨਾਲ ਦੇਖੋ ਇਹ ਟੀਵੀ ਦੇਖ ਰਹੀ ਹੈ। ਕਹਿੰਦੀ ਮੰਮਾ ਮੈਨੂੰ ਟੀਵੀ ਵੀ ਲਾ ਦਿਓ, ਟੀਵੀ ਵੀ ਦੇਖਣਾਗਾ। ਗਰਮੀ ਜ਼ਿਆਦਾ ਹੋਣ ਕਰਕੇ ਮੈਂ ਇਹਦੇ ਆਉਂਦੇ ਤੱਕ ਏਸੀ ਚਲਾ ਲਿਆ। ਮੈਂ ਕਿਹਾ ਚੱਲ ਹਨਾ ਗਰਮੀ ਹੈ, ਮੀਂਹ ਜੇ ਤੋਂ ਬਾਅਦ ਜ਼ਿਆਦਾ ਹੋ ਜਾਂਦੀ ਆ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੀਂਹ ਕਿੱਥੇ ਕਿੱਥੇ ਪੈ ਰਿਹਾ ਤੇ ਪਿਆ। ਅੱਜ ਤਾਂ ਥੋੜੀ ਧੁੱਪ ਹੈ, ਕੱਲ ਬਾਰਿਸ਼ ਜ਼ਿਆਦਾ ਸੀਗੀ ਤੇ ਪਾਣੀ ਵੀ ਬਹੁਤ ਖੜ ਜਾਂਦਾ ਇੱਥੇ ਤਾਂ ਜੀ ਆਪਣੇ ਮਾਨਸਾ ਦੇ ਵਿੱਚ। ਹਾਂਜੀ, ਆ ਦੇਖੋ ਹੁਣ ਤਾਂ ਕਰ ਰਹੀ ਹੈ ਡਰਾਇੰਗ। ਜਦੋਂ ਇਹਦੇ ਕੋਲੋਂ ਨਾ ਪਰਾਂ ਚਲੇ ਗਏ ਹਰਗੁਣ ਦੇ ਕੋਲੋਂ, ਤਾਂ ਐ ਨਹੀਂ ਪਤਾ ਕਦੋਂ ਐਵੇਂ ਦੇਖੋ ਕੰਧਾਂ ਤੇ ਮਾਰ ਦਿੰਦੀ ਹੈ। ਤੁਸੀਂ ਵੀ ਦੱਸੋ ਸਾਰੇ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿੱਦਾਂ ਇਹ ਬੱਚੇ ਜਿਹੜੇ ਤੁਹਾਡੇ ਵੀ ਐਵੇਂ ਕਰਦੇ ਹੈਗੇ, ਚੋਰੀਆਂ ਚੋਰੀਆਂ ਹਨਾ ਕਲਰ ਮਾਰ ਦਿੰਦੀ ਹੈ ਕੰਧ ਤੇ। ਤੇ ਬਿਲਕੁਲ ਹੀ ਦੇਖੋ ਕਿਵੇਂ ਕੀਤੀ ਪਈ ਹੈ। ਦੇਖੋ ਐਲ ਈ ਡੀ ਵਾਲੀ ਜਿਹੜੀ ਕੰਧ ਹੈ ਨਾ, ਇਹਨੇ ਪੂਰੀ ਖਰਾਬ ਕਰ ਦਿੱਤੀ ਹੈ, ਵਾਈਟ ਵਾਈਟ ਸਾਰੀ ਕਲਰਫੁੱਲ ਕਰਤੀ। ਸਾਰੇ ਜਾਣੇ ਕਮੈਂਟ ਕਰਕੇ ਜ਼ਰੂਰ ਦੱਸਿਓ ਜਿਨ੍ਹਾਂ ਦੇ ਛੋਟੇ ਬੱਚੇ ਜਾਂ ਪਹਿਲਾਂ ਹੈਗੇ ਸੀ ਛੋਟੇ ਬੱਚੇ ਵੀ ਇਦਾਂ ਕਰਦੇ ਸੀ ਜਾਂ ਨਾ ਕਰਦੇ ਸੀ। ਹੁਣ ਆਹ ਦੇਖੋ ਬੈਠੀ, ਹੁਣ ਕਹਿੰਦੀ ਮੰਮਾ ਮੈਂ ਦੁੱਧੂ ਪੀਣਾ।
ਚੈਨਲ ਕੋ ਸਬਸਕ੍ਰਾਈਬ ਕਰੋ।
ਕਿ ਸਾਰੇ ਜਾਣੇ ਕਰੋ,
ਸਾਰੇ ਜਾਣੇ ਕਰੋ।
ਹਰਗੁਣ ਕਹਿੰਦੀ ਹੈ ਜੀ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਲਾਈਕ ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਆ ਕਰੋ। ਕਮੈਂਟ ਸੋਹਣੇ ਸੋਹਣੇ ਜ਼ਰੂਰ ਕਰਿਆ ਕਰੋ, ਤੁਸੀਂ ਸਪੋਰਟ ਕਰੋ। ਆਪਾਂ ਅੱਗੇ ਤੋਂ ਵੀ ਇਦਾਂ ਦੇ ਜਿਹੜੇ ਨਵੇਂ ਨਵੇਂ ਸੋਹਣੇ ਸੋਹਣੇ ਬਲੌਗ, ਘਰੇਲੂ ਬਲੌਗ ਲੈ ਕੇ ਆਇਆ ਕਰਾਂਗੇ ਜੀ।
ਆ ਮੰਮਾ, ਮੰਮਾ ਉਠਾਇਓ।
ਕਿਉਂ ਹੁਣ ਉੱਠਿਆ ਨਹੀਂ ਜਾਂਦਾ?
ਨਾ।
ਉੱਠਿਆ ਪੁੱਤ ਆਰਾਮ ਨਾਲ। ਕਹਿੰਦੀ ਮੰਮਾ ਮੈਨੂੰ ਉਠਾ ਦਿਓ, ਮੈਂ ਤਾਂ ਉੱਠਿਆ ਨਹੀਂ ਜਾਂਦਾ। ਹੁਣ ਕੀ ਬਣਾ ਰਹੇ ਪੁੱਤ?
ਮੰਮਾ ਸੋਡਾ ਮੈਂ ਨਾ ਈ ਐਸ ਬੋਲਦਾ ਮੈਂ।
ਯੈਸ,
ਹਾਂ।
ਪਤਾ ਨਹੀਂ ਕੀ ਕਹੀ ਜਾਂਦੀ ਹੈ। ਤੇ ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸਪੋਰਟ ਦੇ ਨਾਲ ਹੀ ਆਪਾਂ ਜਿਹੜੀ ਅੱਗੇ ਵੀਡੀਓਜ਼ ਲੈ ਕੇ ਆਵਾਂਗੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ ਜੀ।